ਕਿਤਾਬ bipran ki reet ton sach da marg ਭਾਗ ਨੌਵਾਂ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ, ਤੀਜੇ ਕਾਂਡ ਦਾ ਪਹਿਲਾ ਭਾਗ ਓਅੰ ਅਥਵਾ ਓਅੰਕਾਰ ਇੱਕ ਓਅੰਕਾਰ, ਦੂਜਾ ਭਾਗ ਓਅੰ ਅਤੇ ਤੀਜਾ ਭਾਗ ਇੱਕ ਓਅੰਕਾਰ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕੋਸ਼ ਦੇ ਇੱਕੀ ਸਫ਼ੇ ਅਨੁਸਾਰ ਖੁੱਲ੍ਹੇ ਹੋਏ ਊੜੇ ਦੇ ਪਦ ਅਰਥ ਵੈ ਸੰਬੋਧਨ ਰੇ ਓ। ਕਈ ਥਾਈਂ ਛੋਟੇ ਦਰਜੇ ਦੇ ਆਦਮੀ ਨੂੰ ਉਹ ਸ਼ਬਦ ਨਾਲ ਬੁਲਾਈਦਾ ਹੈ। ਭਾਰਤ ਦੇ ਕਈ ਇਲਾਕਿਆਂ ਵਿੱਚ ਦੂਜੇ ਮਨੁੱਖ ਨੂੰ ਸੰਬੋਧਨ ਕਰਨ ਲਈ ਓਏ, ਰੇ, ਹੇ ਕਹਿ ਕੇ ਵੀ ਬੁਲਾਇਆ ਜਾਂਦਾ ਹੈ, ਜੋ ਕਿਸੇ ਸਭਿਆ ਸੁਸਾਇਟੀ ਵਿੱਚ ਵਧੀਆ ਗੱਲ ਨਹੀਂ ਮੰਨੀ ਜਾਂਦੀ। ਨੰਬਰ ਦੋ, ਅਰੇ ਦਾ ਸੰਖੇਪ ਮੰਨਿਆ ਹੈ। ਨੰਬਰ ਤਿੰਨ, ਔਰ ਦਾ ਸੰਖੇਪ ਦੋ ਪਦ ਨੂੰ ਜੋੜਨ ਵਾਲਾ ਸ਼ਬਦ ਝੜ ਝੱਖੜ ਉਹ ਹਾੜ, ਬੱਦਲ ਦਾ ਅੰਗ ਝੱਖੜ ਤੇ ਪਾਣੀ ਦਾ ਹੜ੍ਹ, ਸ਼ੋਕ ਅਚਰਜ ਬੋਧਕ ਉਹ। ਨੰਬਰ ਚਾਰ, ਸਰਬ ਉਹ ਦਾ ਸੰਖੇਪ। ਨੰਬਰ ਪੰਜ, ਸੰਗਿਆ ਬ੍ਰਹਮਾ। ਇਸੇ ਤਰ੍ਹਾਂ ਓਅੰਗ ਦੇ ਅਰਥ ਮਹਾਨ ਕੋਸ਼ ਦੇ ਇੱਕੀ ਸਫ਼ੇ ਅਨੁਸਾਰ ਇਉਂ ਹਨ। ਇਸ ਸ਼ਬਦ ਦਾ ਮੂਲ ਅਵ ਧਾਤ ਹੈ, ਜਿਸ ਦਾ ਅਰਥ ਹੈ ਰੱਖਿਆ ਕਰਨਾ, ਬਚਾਉਣਾ, ਤ੍ਰਿਪਤ ਹੋਣਾ, ਫੈਲਣਾ ਆਦਿ। ਓਅੰਗ ਸ਼ਬਦ ਸਭ ਦੀ ਰੱਖਿਆ ਕਰਨ ਵਾਲੇ ਕਰਤਾਰ ਦਾ ਬੋਧਕ ਹੈ। ਓਅੰਗ ਸਾਧ ਸਤਿਗੁਰ ਨਮਸਕਾਰੰ। ਬਾਵਨ। ਓਅੰਗ ਪ੍ਰੇ ਪ੍ਰੀਤ ਚਿਤ ਮਾਰੂ ਮਹੱਲਾ ਪੰਜਵਾਂ। ਓਅੰਕਾਰ ਦਾ ਅਰਥ ਓਅੰਗ ਧੁਨ, ਓਅੰਗ ਦਾ ਉਚਾਰਨ। ਕਈ ਥਾਈਂ ਓਅੰਕਾਰ ਸ਼ਬਦ ਕਰਤਾਰ ਦਾ ਬੋਧਕ ਵੀ ਦੇਖੀਦਾ ਹੈ। ਓਅੰਕਾਰ ਏਕੋ ਰਵ ਰਹਿਆ। ਕਾਨੜਾ ਮਹੱਲਾ ਚੌਥਾ। ਸੰਸਕ੍ਰਿਤ ਦੇ ਵਿਦਵਾਨਾਂ ਨੇ ਊੜਾ ਐੜਾ ਮੰਮਾ ਤਿੰਨ ਅੱਖਰਾਂ ਨੂੰ ਬ੍ਰਹਮਾ, ਵਿਸ਼ਨੂੰ, ਸ਼ਿਵ ਮੰਨ ਕੇ ਓਅੰਗ ਨੂੰ ਤਿੰਨ ਦੇਵ ਰੂਪ ਕਲਪਿਆ ਹੈ, ਪਰ ਗੁਰਮਤਿ ਵਿੱਚ ਓਅੰਗ ਦੇ ਮੁੱਢ ਏਕਾ ਇੱਕ ਅੰਗ ਲਿਖ ਕੇ ਸਿੱਧ ਕੀਤਾ ਹੈ ਕਿ ਕਰਤਾਰ ਇੱਕ ਹੈ। ਏਕਾ ਏਕੰਕਾਰ ਲਿਖ ਵੇਖਾਲਿਆ, ਊੜਾ ਓਅੰਕਾਰ ਪਾਸ ਬਹਾਲਿਆ। ਕਈ ਵਿਦਵਾਨਾਂ ਨੇ hindu ਧਰਮ ਦੇ ਮੂਲ ਮੰਤਰ ਓਮ ਦੇ ਅਰਥ ਊੜਾ ਖੁੱਲ੍ਹਾ ਭਾਵ ਉਤਪਤੀ ਕਰਨ ਵਾਲਾ ਬ੍ਰਹਮਾ, ਅੰਗ ਸਾ ਅਰਥ ਆਧਾਰ ਦੇਣ ਵਾਲਾ ਭਾਵ ਵਿਸ਼ਨੂੰ ਅਤੇ ਅਮ ਦਾ ਅਰਥ ਮਿਰਤੂ ਕਰਨ ਵਾਲਾ ਭਾਵ ਮਹੇਸ਼ ਅਥਵਾ ਸ਼ਿਵ ਜੀ, ਕਾਲ ਮਹਾਕਾਲ ਆਦਿ ਨਾਵਾਂ ਵਾਲਾ ਮੰਨਿਆ ਹੈ। ਭਾਵ ਓਅੰ ਦਾ ਉਚਾਰਨ ਬ੍ਰਹਮਾ, ਵਿਸ਼ਨ, ਮਹੇਸ਼ ਤਿੰਨ ਦੇਵਤਿਆਂ ਦਾ ਉਚਾਰਨ ਹੈ। ਅਖੇ ਇਸ ਤਰ੍ਹਾਂ ਬ੍ਰਾਹਮਣ ਨੇ ਓਅੰ ਦੇ ਉਚਾਰਨ ਵਿੱਚ ਤਿੰਨ ਪ੍ਰਧਾਨ ਦੇਵਤਿਆਂ ਦਾ ਸਿਮਰਨ ਅਥਵਾ ਸੰਪੂਰਨ ਰੱਬ ਦਾ ਜਾਪ ਮਿੱਥਿਆ ਹੋਇਆ ਸੀ। ਸਤਿਗੁਰ ਨੇ ਓਅੰ ਦੇ ਪਹਿਲਾਂ ਇੱਕ ਲਾ ਕੇ ਬ੍ਰਾਹਮਣੀ ਵਿਸ਼ਵਾਸ ਵਾਲੇ ਤਿੰਨ ਦੇਵਤਿਆਂ ਦੇ ਸਰੂਪ ਦੀ ਖੰਡਨਾ ਕਰਕੇ ਉਤਪਤੀ, ਪਾਲਣਾ ਤੇ ਮੌਤ, ਖੈ ਪਰਲੋ ਕੇਵਲ ਇੱਕ ਅਕਾਲ ਪੁਰਖ ਦੇ ਹੀ ਵਸ ਵਿੱਚ ਦੱਸਿਆ ਹੈ। ਭਾਵ ਓਅੰ ਤੋਂ ਪਹਿਲਾਂ ਇੱਕ ਲਾ ਕੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬ੍ਰਾਹਮਣੀ ਧਰਮ ਦੇ ਤੇਤੀ ਕਰੋੜ ਦੇਵਤਿਆਂ ਵਾਲੇ ਸਿਧਾਂਤ ਨੂੰ ਰੱਦ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਵਿਚਲਾ ਓਅੰ ਅੱਖਰ ਏਕੇ ਤੋਂ ਬਿਨਾਂ ਇਕੱਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਹੀ ਨਹੀਂ। ਇੱਕ ਓਅੰਕਾਰ ਸ਼ਬਦ ਦਾ ਉਚਾਰਨ ਓਅੰਕਾਰ ਅਸਾਂ ਕਿੱਥੋਂ ਸਿੱਖਿਆ ਤੇ ਗੁਰਮਤਿ ਵਿੱਚ ਓਅੰ ਅੱਖਰ ਦੇ ਕੀ ਅਰਥ ਹਨ? ਇਹਨਾਂ ਸ਼ਬਦਾਂ ਦਾ ਉੱਤਰ ਲੱਭਣ ਲਈ ਆਓ ਅਗਲੇ ਗੁਰ ਸ਼ਬਦ ਦੀ ਵਿਚਾਰ ਪੂਰੀ ਇਕਾਗਰਤਾ ਨਾਲ ਕਰੀਏ। ਓਅੰਕਾਰ ਬ੍ਰਹਮਾ ਉਤਪਤ, ਓਅੰਕਾਰ ਕੀਆ ਜਿਨ ਚਿੱਤ, ਓਅੰਕਾਰ ਸੈਲ ਜੁਗ ਭਏ, ਓਅੰਕਾਰ ਵੇਦ ਨਿਰਮਏ, ਓਅੰਕਾਰ ਸ਼ਬਦ ਉਧਰੇ, ਓਅੰਕਾਰ ਗੁਰਮੁਖ ਤਰੇ, ਓਨਮ ਅੱਖਰ ਸੁਣੋ ਵਿਚਾਰ, ਓਨਮ ਅੱਖਰ ਤ੍ਰਿਭਵਨ ਸਾਰ। ਪੰਨਾ ਨੌ ਸੌ ਉਨੱਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਅਨੁਸਾਰ ਅਰਥ, ਹੇ ਪਾਂਡੇ ਜੀ, ਮੰਦਰ ਵਿੱਚ ਅਸਥਾਪਨ ਕੀਤੀ ਮੂਰਤੀ ਨੂੰ ਤੁਸੀਂ ਓਅੰਕਾਰ ਕਹਿ ਰਹੇ ਹੋ ਤੇ ਕਹਿੰਦੇ ਹੋ ਕਿ ਸ੍ਰਿਸ਼ਟੀ ਨੂੰ ਬ੍ਰਹਮਾ ਨੇ ਪੈਦਾ ਕੀਤਾ ਸੀ, ਪਰ ਓਅੰਕਾਰ ਉਹ ਸਰਬ ਵਿਆਪਕ ਪਰਮਾਤਮਾ ਹੈ ਜਿਸ ਸਰਬ ਵਿਆਪਕ ਪਰਮਾਤਮਾ ਤੋਂ ਬ੍ਰਹਮਾ ਦਾ ਵੀ ਜਨਮ ਹੋਇਆ। ਉਸ ਬ੍ਰਹਮਾ ਨੇ ਵੀ ਉਸ ਸਰਬ ਵਿਆਪਕ ਪ੍ਰਭੂ ਨੂੰ ਆਪਣੇ ਮਨ ਵਿੱਚ ਵਸਾਇਆ। ਇਹ ਸਾਰੀ ਸ੍ਰਿਸ਼ਟੀ ਤੇ ਸਮੇਂ ਦੀ ਵੰਡ ਉਸ ਸਰਬ ਵਿਆਪਕ ਪਰਮਾਤਮਾ ਤੋਂ ਹੀ ਹੋਏ। ਵੇਦ ਵੀ ਓਅੰਕਾਰ ਤੋਂ ਹੀ ਬਣੇ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਜੀਵ ਉਸ ਸਰਬ ਵਿਆਪਕ ਪਰਮਾਤਮਾ ਦੀ ਸਹਾਇਤਾ ਨਾਲ ਹੀ ਸੰਸਾਰ ਦੇ ਵਿਕਾਰਾਂ ਤੋਂ ਬਚਦੇ ਹਨ ਤੇ ਗੁਰੂ ਦੇ ਦੱਸੇ ਰਾਹ ਉੱਤੇ ਤੁਰ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਦੇ ਹਨ। ਹੇ ਪਾਂਡੇ, ਤੁਸੀਂ ਆਪਣੇ ਚਾਟੜਿਆਂ ਦੀਆਂ ਪੱਟੀਆਂ ਉੱਤੇ ਲਫ਼ਜ਼ ਓਅੰ ਨਮਾ ਲਿਖਦੇ ਹੋ, ਪਰ ਇਸ ਮੂਰਤੀ ਨੂੰ ਹੀ ਓਅੰ ਸਮਝ ਰਹੇ ਹੋ। ਉਸ ਮਹਾਨ ਹਸਤੀ ਦੀ ਬਾਬਤ ਵੀ ਗੱਲ ਸੁਣੋ ਜਿਸ ਦੇ ਵਾਸਤੇ ਤੁਸੀਂ ਲਫ਼ਜ਼ ਓਅੰ ਨਮੋ ਲਿਖਦੇ ਹੋ। ਇਹ ਲਫ਼ਜ਼ ਓਅੰ ਨਮਾ ਉਸ ਮਹਾਨ ਅਕਾਲ ਪੁਰਖ ਵਾਸਤੇ ਹਨ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ। ਨੋਟ: ਪਹਿਲੀ ਫੇਰੀ ਸਮੇਂ ਸਤਿਗੁਰੂ ਨਾਨਕ ਸਾਹਿਬ ਜੀ ਸੰਗਲਾ ਦੀਪ ਤੋਂ ਮੁੜ ਕੇ ਸੋਮਨਾਥ ਦਵਾਰਕਾ ਹੁੰਦੇ ਹੋਏ ਦਰਿਆ ਨਰਮਦਾ ਦੇ ਕੰਢੇ ਉਸ ਥਾਂ ਪੁੱਜੇ ਜਿੱਥੇ ਓਅੰਕਾਰ ਜੀ ਨਾਮਕ ਮੰਦਰ ਵਿੱਚ ਪੱਥਰ ਦੀ ਸ਼ਿਵ ਮੂਰਤੀ ਨੂੰ ਓਅੰਕਾਰ ਮੰਨ ਕੇ ਸਥਾਪਿਤ ਕੀਤਾ ਹੋਇਆ ਹੈ। ਸਤਿਗੁਰਾਂ ਨੇ ਵੇਖਿਆ ਕਿ ਮੰਦਰ ਦੀ ਪਾਠਸ਼ਾਲਾ ਦੇ ਵਿਦਿਆਰਥੀ ਪੱਟੀਆਂ ਉੱਤੇ ਓਅੰਕਾਰਨਾਮਾ ਲਿਖਦੇ ਲਿਖਾਉਂਦੇ ਹਨ ਅਤੇ ਉਸ ਸ਼ਿਵ ਮੂਰਤੀ ਨੂੰ ਓਅੰਗ ਸਮਝ ਰਹੇ ਹਨ। ਜਗਤ ਤੋਂ ਅਗਿਆਨਤਾ ਅਤੇ ਭਰਮ ਦਾ ਹਨੇਰਾ ਦੂਰ ਕਰਨ ਆਏ ਸੱਚੇ ਸਤਿਗੁਰਾਂ ਨੇ ਉਸ ਮੰਦਰ ਦੇ ਪੁਜਾਰੀ ਪਾਂਡੇ ਨੂੰ ਸੰਬੋਧਨ ਕਰਕੇ ਰਾਮਕਲੀ ਮਹੱਲਾ ਪਹਿਲਾ ਦੱਖਣੀ ਰਾਗ ਵਿੱਚ ਓਅੰਕਾਰ ਬਾਣੀ ਉਚਾਰੀ। ਉਪਰੋਕਤ ਮਹਾਂਵਾਕ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਉਸੇ ਮਹਾਨ ਬਾਣੀ ਦੀ ਪਹਿਲੀ ਪੌੜੀ ਹੈ। ਓਅੰਕਾਰ ਆਦਿ ਮੈਂ ਜਾਣਾ, ਲਿਖ ਅਰ ਮੇਟੇ ਤਾਹਿ ਨ ਮਾਨਾ। ਓਅੰਕਾਰ ਲਖੈ ਜੈ ਕੋਈ, ਸੋਈ ਲੱਖ ਮੇਟਣਾ ਨਾ ਹੋਈ। ਪੰਨਾ ਤਿੰਨ ਸੌ ਚਾਲੀ। ਅਰਥ, ਜੋ ਇੱਕ ਰਸ ਸਭ ਥਾਂ ਵਿਆਪਕ ਪਰਮਾਤਮਾ ਸਭ ਨੂੰ ਬਣਾਉਣ ਵਾਲਾ ਹੈ, ਮੈਂ ਉਸ ਨੂੰ ਅਬਿਨਾਸੀ ਸਮਝਦਾ ਹਾਂ। ਹੋਰ ਜਿਸ ਵਿਅਕਤੀ ਨੂੰ ਉਹ ਪ੍ਰਭੂ ਪੈਦਾ ਕਰਦਾ ਹੈ ਤੇ ਫਿਰ ਮਿਟਾ ਦਿੰਦਾ ਹੈ, ਉਸ ਨੂੰ ਮੈਂ ਪਰਮਾਤਮਾ ਤੇ ਤੁਲ ਨਹੀਂ ਮੰਨਦਾ। ਜੇ ਕੋਈ ਮਨੁੱਖ ਉਸ ਸਰਬ ਵਿਆਪਕ ਪਰਮਾਤਮਾ ਨੂੰ ਸਮਝ ਲਵੇ, ਭਾਵ ਆਪਣੇ ਅੰਦਰ ਅਨੁਭਵ ਕਰ ਲਵੇ, ਤਾਂ ਉਸ ਨੂੰ ਸਮਝਿਆਂ ਉਸ ਮਨੁੱਖ ਦੀ ਉਸ ਉੱਚੀ ਆਤਮਿਕ ਸੁਰਤ ਦਾ ਨਾਸ਼ ਨਹੀਂ ਹੁੰਦਾ। ਓਅੰਕਾਰ ਏਕ ਧੁਨ ਏਕੈ, ਏਕੈ ਰਾਗ ਅਲਾਪੈ, ਏਕਾ ਦੇਸੀ ਏਕ ਦਿਖਾਵੈ, ਏਕੋ ਰਹਿਆ ਵਿਆਪੈ, ਏਕਾ ਸੁਰਤ ਏਕਾ ਹੀ ਸੇਵਾ, ਏਕੋ ਗੁਰ ਤੇ ਜਾਪੈ। ਭਲੋ ਭਲੋ ਰੇ ਕੀਰਤਨੀਆਂ, ਰਾਮ ਰਮਾ ਰਾਮਾ ਗੁਣ ਗਾਓ। ਛੋੜ ਮਾਇਆ ਕੇ ਧੰਦ ਸੁਭਾਉ ਰਹਾਉ। ਪੰਚ ਬਚਿੱਤਰ ਕਰੇ ਸੰਤੋਖਾ, ਸਾਤ ਸੁਰਾ ਲੈ ਚਾਲੇ, ਬਾਜਾ ਮਾਨ ਤਾਣ ਤਜ ਤਾਨਾ, ਪਾਉ ਨ ਬੀਂਗਾ ਘਾਲੈ, ਫੇਰੀ ਫੇਰ ਨ ਹੋਵੇ ਕਭੀ, ਏਕ ਸ਼ਬਦ ਬੰਧ ਪਾਲੈ। ਨਾਰਦੀ ਨਰ ਹਰ ਜਾਣ ਹਦੂਰੇ, ਘੂੰਗਰ ਖੜਗ ਤਿਆਗ ਵਿਸੂਰੇ, ਸਹਿਜ ਆਨੰਦ ਦਿਖਾਵੇ ਭਾਵੈ, ਇਹ ਨਿਰਤਕਾਰੀ ਜਨਮ ਨ ਆਵੈ, ਜੇ ਕੋ ਆਪਣੇ ਠਾਕੁਰ ਭਾਵੈ, ਕੋਟ ਮਧ ਇਹ kirtan ਗਾਵੈ। ਸਾਧ ਸੰਗਤ ਕੀ ਜਾਮੋ ਟੇਕ, ਕਹੋ ਨਾਨਕ ਤਿਸ kirtan ਏਕ। ਪੰਨਾ ਅੱਠ ਸੌ ਪਚਾਸੀ। ਅਰਥ ਹੈ ਭਾਈ, ਜਿਹੜਾ ਮਨੁੱਖ ਮਾਇਆ ਦੇ ਧੰਦੇ ਛੱਡ ਕੇ, ਮਾਇਆ ਦੀ ਗਰਜ ਛੱਡ ਕੇ ਸਰਬ ਵਿਆਪਕ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਹੀ ਹੈ ਸਭ ਤੋਂ ਚੰਗਾ ਰਾਸਧਾਰੀਆ ਰਹਾਉ। ਓਅੰਕਾਰ ਉਤਪਾਤੀ, ਕੀਆ ਦਿਨਸ ਸਭ ਰਾਤੀ, ਵਾਣ ਤ੍ਰਿਣ ਤ੍ਰਿਭਵਨ ਪਾਣੀ, ਚਾਰ ਵੇਦ ਚਾਰੇ ਖਾਣੀ, ਖੰਡ ਦੀਪ ਸਭ ਲੋਆ, ਏਕ ਕਵਾਵੇ ਤੇ ਸਭ ਹੋਵਾ। ਪੰਨਾ ਇੱਕ ਹਜ਼ਾਰ ਤਿੰਨ। ਸੱਤਵੇਂ ਭਾਗ ਦੇ ਪਹਿਲੇ ਕਾਂਡ ਦੇ ਦਸਵੇਂ ਨੰਬਰ ਤੇ ਅਰਥ ਲਿਖੇ ਜਾ ਚੁੱਕੇ ਹਨ। ਓਅੰਕਾਰ ਸਭ ਸ੍ਰਿਸ਼ਟ ਉਪਾਈ, ਸਭ ਖੇਲ ਤਮਾਸ਼ਾ ਤੇਰੀ ਵਡਿਆਈ, ਆਪੇ ਵੇਖ ਕਰੇ ਸਭ ਸਾਚਾ, ਆਪੇ ਭੰਨ ਕਢਾਏਂਦਾ। ਪੰਨਾ ਇੱਕ ਹਜ਼ਾਰ ਇਕਾਹਠ।
ਓਅੰਕਾਰ ਏਕੋ ਰਵ ਰਹਿਆ, ਸਭ ਏਕਸ ਮਾਹਿ ਸਮਾਵੈ ਗੋ। ਏਕੋ ਰੂਪ ਏਕੋ ਬਹੁ ਰੰਗੀ, ਸਭ ਏਕਤ ਬਚਨ ਚਲਾਵੈ ਗੋ। ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਹੋਏ ਲਖਾਵੈ ਗੋ। ਗੁਰਮੁਖ ਜਾਏ ਮਿਲੇ ਨਿਜ ਮਹਿਲੀ, ਅਨਹਦ ਸ਼ਬਦ ਬਜਾਵੈ ਗੋ। ਜੀ ਜੰਤ ਸਭ ਸਿਸ਼ਟ ਉਪਾਈ, ਗੁਰਮੁਖ ਸ਼ੋਭਾ ਪਾਵੈ ਗੋ। ਬਿਨ ਗੁਰ ਭੇਟੇ ਕੋ ਮਹਿਲ ਨ ਪਾਵੈ, ਆਏ ਜਾਏ ਦੁਖ ਪਾਵੈ ਗੋ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੈ ਗੋ। ਸਤਿਗੁਰ ਮਿਲਤ ਮਹਾ ਸੁਖ ਪਾਇਆ, ਮਤ ਮਲੀਨ ਬਖਸਾਵੈ ਗੋ। ਹਰ ਹਰ ਕਿਰਪਾ ਕਰੋ ਜਗ ਜੀਵਨ, ਮੈਂ ਸ਼ਰਧਾ ਨਾਮ ਲਗਾਵੈ ਗੋ। ਨਾਨਕ ਗੁਰੂ ਗੁਰੂ ਹੈ ਸਤਿਗੁਰ, ਮੈਂ ਸਤਿਗੁਰ ਸ਼ਰਨ ਮਿਲਾਵੈ ਗੋ। ਪੰਨਾ ਤੇਰਾਂ ਸੌ ਦਸ। ਭਾਗ ਦੂਜਾ ਓਅੰ। ਪੌੜੀ। ਓਅੰ ਸਾਧ ਸਤਿਗੁਰ ਨਮਸਕਾਰੰ, ਆਦ ਮਧ ਅੰਤ ਨਿਰੰਕਾਰੰ। ਆਪੇ ਸੁਨ ਆਪੇ ਸੁਖ ਆਸਨ, ਆਪੇ ਸੁਨਤ ਆਪ ਹੀ ਜਾਸਨ। ਆਪਣੇ ਆਪ ਆਪੇ ਉਪਾਇਓ, ਆਪੇ ਬਾਪ ਆਪ ਹੀ ਮਾਇਓ। ਆਪੇ ਸੂਖਮ ਆਪੇ ਅਸਥੂਲਾ, ਲਖੀ ਨਾ ਜਾਈ ਨਾਨਕ ਲੀਲਾ। ਪੰਨਾ ਦੋ ਸੌ ਪੰਜਾਹ। ਅਰਥ, ਸਾਡੀ ਉਸ ਨਿਰੰਕਾਰ ਨੂੰ ਨਮਸਕਾਰ ਹੈ ਜੋ ਆਪ ਹੀ ਗੁਰੂ ਰੂਪ ਧਾਰਦਾ ਹੈ, ਜੋ ਜਗਤ ਦੇ ਆਰੰਭ ਵਿੱਚ, ਹੁਣ ਤੇ ਅੰਤ ਵਿੱਚ ਆਪ ਹੀ ਆਪ ਹੈ। ਜਗਤ ਪਸਾਰੇ ਤੋਂ ਪਹਿਲ ਨਿਰੀ ਅਕਲ ਰੂਪ ਵੀ ਉਹ ਆਪ ਹੀ ਹੁੰਦਾ ਹੈ। ਆਪ ਹੀ ਆਪਣੇ ਸੁਖ ਸਰੂਪ ਵਿੱਚ ਟਿਕਿਆ ਹੁੰਦਾ ਹੈ। ਤਦੋਂ ਆਪਣੀ ਸ਼ੋਭਾ ਸੁਣਨ ਵਾਲਾ ਵੀ ਆਪ ਹੀ ਹੁੰਦਾ ਹੈ। ਅਣਦਿਸਦੇ ਸਰੂਪ ਤੋਂ ਆਪਣੇ ਆਪ ਨੂੰ ਦਿਸਦੇ ਸਰੂਪ ਵਿੱਚ ਲਿਆਉਣ ਵਾਲਾ ਵੀ ਉਹ ਆਪ ਹੀ ਹੈ। ਆਪ ਹੀ ਆਪਣੀ ਮਾਂ ਹੈ, ਆਪ ਹੀ ਆਪਣਾ ਪਿਤਾ ਹੈ। ਅਣਦਿਸਦੇ ਸਰੂਪ ਵਾਲਾ ਵੀ ਉਹ ਆਪ ਹੀ ਹੈ। ਹੇ ਨਾਨਕ, ਪਰਮਾਤਮਾ ਦੀ ਇਹ ਜਗਤ ਰਚਨਾ ਵਾਲੀ ਖੇਡ ਬਿਆਨ ਨਹੀਂ ਕੀਤੀ ਜਾ ਸਕਦੀ। ਪੌੜੀ। ਓਅੰ ਗੁਰਮੁਖ ਕੀਓ ਆਕਾਰਾ, ਏਕੈ ਸੂਤ ਪਰੋਵਣ ਹਾਰਾ। ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ, ਨਿਰਗੁਣ ਤੇ ਸਰਗੁਣ ਦਿਸ਼ਟਾਰੰ। ਸਗਲ ਭਾਂਤ ਕਰ ਕਰੈ ਉਪਾਇਓ, ਜਨਮ ਮਰਨ ਮਨ ਮੋਹ ਬਢਾਇਓ। ਦੁਹੂ ਭਾਂਤ ਤੇ ਆਪ ਨਿਰਾਰਾ, ਨਾਨਕ ਅੰਤ ਨ ਪਾਰਾ ਵਾਰਾ। ਪੰਨਾ ਦੋ ਸੌ ਪੰਜਾਹ। ਅਰਥ ਪੌੜੀ। ਗੁਰਮੁਖ ਬਣਨ ਵਾਸਤੇ ਪ੍ਰਭੂ ਨੇ ਜਗਤ ਰਚਨਾ ਕੀਤੀ ਹੈ। ਸਾਰੇ ਜੀਵ ਜੰਤਾਂ ਨੂੰ ਆਪਣੇ ਇੱਕੋ ਹੀ ਹੁਕਮ ਧਾਗੇ ਵਿੱਚ ਪਰੋ ਰੱਖਣ ਦੇ ਸਮਰੱਥ ਹੈ। ਪ੍ਰਭੂ ਨੇ ਆਪਣੇ ਅਦ੍ਰਿਸ਼ਟ ਰੂਪ ਤੋਂ ਦਿਸਦਾ ਜਗਤ ਰਚਿਆ ਹੈ। ਮਾਇਆ ਦੇ ਤਿੰਨ ਗੁਣਾਂ ਦਾ ਵੱਖ-ਵੱਖ ਖਿਲਾਰਾ ਕਰ ਦਿੱਤਾ ਹੈ। ਹੇ ਪ੍ਰਭੂ, ਤੂੰ ਸਾਰੀਆਂ ਅਨੇਕਾਂ ਕਿਸਮਾਂ ਬਣਾ ਕੇ ਜਗਤ ਉਤਪਤੀ ਕੀਤੀ ਹੈ। ਜਨਮ ਮਰਨ ਦਾ ਮੂਲ ਜੀਵਾਂ ਦੇ ਮਨ ਦਾ ਮੋਹ ਵੀ ਤੂੰ ਹੀ ਵਧਾਇਆ ਹੈ, ਪਰ ਤੂੰ ਆਪ ਜਨਮ ਮਰਨ ਤੋਂ ਵੱਖਰਾ ਹੈ। ਹੇ ਨਾਨਕ ਆਖ, ਪ੍ਰਭੂ ਦੇ ਉਰਲੇ ਪਰਲੇ ਬੰਨੇ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਓਅੰ ਪ੍ਰੇ ਪ੍ਰੀਤ ਚੀਤ ਪਹਿਲਰੀਆ, ਜੋ ਤੋ ਬਚਨ ਦਿਓ ਮੇਰੇ ਸਤਿਗੁਰ, ਤੋ ਮੈਂ ਸਾਜ ਸਿੰਗਰੀਆ ਰਹਾਉ। ਹਮ ਭੂਲੇ ਤੂੰ ਸਦਾ ਅਭੂਲਾ, ਹਮ ਪਤਤ ਤੂੰ ਪਤਤ ਉਧਰੀਆ। ਹਮ ਨੀਚ ਬਿਰਖ ਤੂੰ ਮੈਲਾਗਰ, ਲਾਜ ਸੰਗ ਸੰਗ ਬਿਸਰੀਆ। ਤੁਮ ਗੰਭੀਰ ਧੀਰ ਉਪਕਾਰੀ, ਹਮ ਕਿਆ ਬਪੁਰੇ ਜੰਤਰੀਆ। ਗੁਰ ਕਿਰਪਾਲ ਨਾਨਕ ਹਰਿ ਮਿਲਿਓ, ਤੋ ਮੇਰੀ ਸੂਖ ਸੇਜਰੀਆ। ਪੰਨਾ ਬਾਰਾਂ ਸੌ ਤੇਰਾਂ। ਓਅੰਗ ਪਦ ਦੀ ਵਰਤੋਂ ਵਾਲਾ ਹੋਰ ਗੁਰੂ ਸ਼ਬਦ ਨਹੀਂ ਮਿਲ ਸਕਿਆ। ਅਰਥ, ਹੇ ਸਤਿਗੁਰੂ, ਉਂਝ ਤਾਂ ਮੇਰੇ ਚਿੱਤ ਵਿੱਚ ਪਿਆਰੇ ਦੀ ਪ੍ਰੀਤ ਮੁੱਢ ਕਦੀਮਾਂ ਦੀ ਟਿਕੀ ਹੋਈ ਹੈ, ਪਰ ਜਦੋਂ ਤੋਂ ਤੂੰ ਉਪਦੇਸ਼ ਦਿੱਤਾ ਉਹ ਪ੍ਰੀਤ ਜਾਗ ਪਈ ਤੇ ਮੇਰਾ ਆਤਮਿਕ ਜੀਵਨ ਸੋਹਣਾ ਬਣ ਗਿਆ। ਰਹਾਉ। ਹੇ ਗੁਰੂ, ਅਸੀਂ ਜੀਵ ਸਦਾ ਭੁੱਲਾਂ ਕਰਦੇ ਹਾਂ, ਤੂੰ ਸਦਾ ਅਭੁੱਲ ਹੈ। ਅਸੀਂ ਜੀਵ ਵਿਕਾਰਾਂ ਵਿੱਚ ਡਿੱਗੇ ਰਹਿੰਦੇ ਹਾਂ, ਤੂੰ ਵਿਕਾਰੀਆਂ ਨੂੰ ਬਚਾਉਣ ਵਾਲਾ ਹੈ। ਅਸੀਂ ਅਰਿੰਡ ਵਰਗੇ ਨੀਚ ਰੁੱਖ ਹਾਂ, ਤੂੰ ਚੰਦਨ ਹੈ ਜੋ ਨਾਲ ਵਸਣ ਵਾਲੇ ਰੁੱਖਾਂ ਨੂੰ ਸੁਗੰਧਿਤ ਕਰ ਦਿੰਦਾ ਹੈ। ਹੇ ਗੁਰੂ, ਤੂੰ ਆਪਣੇ ਚਰਨਾਂ ਵਿੱਚ ਰਹਿਣ ਵਾਲਿਆਂ ਦੀ ਇੱਜ਼ਤ ਰੱਖਣ ਵਾਲਾ ਹੈ। ਹੇ ਗੁਰੂ, ਤੂੰ ਜਿਗਰੇ ਵਾਲਾ ਹੈ, ਧੀਰਜ ਵਾਲਾ ਹੈ, ਉਪਕਾਰ ਕਰਨ ਵਾਲਾ ਹੈ। ਅਸਾਂ ਨਿਮਾਣੇ ਜੀਵਾਂ ਦੀ ਕੋਈ ਪਾਇਆ ਨਹੀਂ ਹੈ। ਹੇ ਨਾਨਕ ਆਖ, ਹੇ ਕਿਰਪਾਲ ਗੁਰੂ, ਜਦੋਂ ਤੂੰ ਮੈਨੂੰ ਪ੍ਰਭੂ ਦਾ ਮੇਲ ਕਰਾਇਆ ਤਦੋਂ ਤੋਂ ਮੇਰੀ ਹਿਰਦਾ ਸੇਜ ਸੁਖ ਭਰਪੂਰ ਹੋ ਗਈ ਹੈ। ਭਾਗ ਤੀਜਾ, ਏਕੰਕਾਰ। ਕਈ ਕੋਟ ਖਾਣੀਆਂ ਰਖੰਡ, ਕਈ ਕੋਟ ਆਕਾਸ਼ ਬ੍ਰਹਮੰਡ, ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਥਾਰ, ਕਈ ਬਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕੰਕਾਰ। ਕਈ ਕੋਟ ਕੀਨੇ ਬਹੁ ਭਾਂਤ, ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ। ਤਾਕਾ ਅੰਤ ਨਾ ਜਾਣੈ ਕੋਏ, ਆਪੇ ਆਪ ਨਾਨਕ ਪ੍ਰਭ ਸੋਏ। ਪੰਨਾ ਦੋ ਸੌ ਛਿਹੱਤਰ। ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ, ਨਾਨਕ ਏਕੰਕਾਰ। ਪੌੜੀ। ਏਕਮ ਏਕੰਕਾਰ ਪ੍ਰਭ, ਕਰੂੰ ਬੰਦਨਾ ਧਿਆਏ, ਗੁਣ ਗੋਬਿੰਦ ਗੋਪਾਲ ਪ੍ਰਭ, ਸ਼ਰਨ ਪਰਉ ਹਰ ਰਾਏ। ਤਾਕੀ ਆਸ ਕਲਿਆਣ ਸੁਖ, ਜਾ ਤੇ ਸਭ ਕਿਛ ਹੋਏ। ਚਾਰ ਕੁੰਟ ਦਹਿ ਦਿਸ਼ ਭ੍ਰਮਿਓ, ਤਿਸ ਬਿਨ ਅਵਰ ਨ ਕੋਏ। ਵੇਦ ਪੁਰਾਨ ਸਿਮਰਤ ਸੁਨੇ, ਬਹੁ ਬਿਧ ਕਰੂੰ ਵਿਚਾਰ। ਪਤਿਤ ਉਧਾਰਨ ਭੈ ਹਰਣ, ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ, ਤਿਸ ਬਿਨ ਅਵਰ ਨ ਜਾਏ। ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਪੰਨਾ ਦੋ ਸੌ ਛਿਆਨਵੇਂ। ਅਰਥ ਸ਼ਲੋਕ। ਹੇ ਨਾਨਕ, ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਮਾਲਕ ਪ੍ਰਭੂ ਜਲ ਵਿੱਚ, ਧਰਤੀ ਵਿੱਚ ਤੇ ਆਕਾਸ਼ ਵਿੱਚ ਭਰਪੂਰ ਹੈ।
ਉਹ ਇੱਕ ਅਕਾਲ ਪੁਰਖ ਅਨੇਕਾਂ ਹੀ ਤਰੀਕਿਆਂ ਨਾਲ ਜਗਤ ਵਿੱਚ ਹਰ ਥਾਂ ਖਿਲਰਿਆ ਹੋਇਆ ਹੈ। ਪੌੜੀ। ਹੇ ਭਾਈ, ਮੈਂ ਇੱਕ ਅਕਾਲ ਪੁਰਖ ਪ੍ਰਭੂ ਨੂੰ ਸਿਮਰ ਕੇ ਉਸ ਅੱਗੇ ਹੀ ਨਮਸਕਾਰ ਕਰਦਾ ਹਾਂ। ਮੈਂ ਗੋਬਿੰਦ ਗੋਪਾਲ ਪ੍ਰਭੂ ਦੇ ਗੁਣ ਗਾਉਂਦਾ ਹਾਂ ਤੇ ਉਸ ਪ੍ਰਭੂ ਪਾਤਸ਼ਾਹ ਜੀ ਦੀ ਸ਼ਰਨ ਪੈਂਦਾ ਹਾਂ। ਹੇ ਭਾਈ, ਜਿਸ ਮਾਲਕ ਪ੍ਰਭੂ ਦੇ ਹੁਕਮ ਤੋਂ ਹੀ ਜਗਤ ਵਿੱਚ ਸਭ ਕੁਝ ਹੋ ਰਿਹਾ ਹੈ, ਉਸ ਦੀ ਆਸ ਰੱਖਿਆਂ ਸਾਰੇ ਸੁੱਖ ਆਨੰਦ ਮਿਲਦੇ ਹਨ। ਮੈਂ ਚੌਹਾਂ ਕੁੰਟਾਂ ਤੇ ਦਸੀਂ ਪਾਸੀਂ ਫਿਰ ਕੇ ਵੇਖ ਲਿਆ ਹੈ, ਉਸ ਮਾਲਕ ਪ੍ਰਭੂ ਤੋਂ ਬਿਨਾਂ ਹੋਰ ਕੋਈ ਰਾਖਾ ਨਹੀਂ ਹੈ। ਹੇ ਭਾਈ, ਵੇਦ ਪੁਰਾਣ ਸਿਮਰਤੀਆਂ ਆਦਿਕ ਧਰਮ ਪੁਸਤਕ ਸੁਣ ਕੇ ਮੈਂ ਹੋਰ ਵੀ ਅਨੇਕਾਂ ਤਰੀਕਿਆਂ ਨਾਲ ਵਿਚਾਰ ਕਰਦਾ ਹਾਂ ਤੇ ਇਸੇ ਨਤੀਜੇ ਤੇ ਪਹੁੰਚਦਾ ਹਾਂ ਕਿ ਆਕਾਰ ਰਹਿਤ ਪਰਮਾਤਮਾ ਹੀ ਵਿਕਾਰਾਂ ਵਿੱਚ ਡਿੱਗੇ ਹੋਏ ਜੀਵਾਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ, ਜੀਵਾਂ ਦੇ ਸਾਰੇ ਡਰ ਦੂਰ ਕਰਨ ਵਾਲਾ ਹੈ ਤੇ ਸੁੱਖਾਂ ਦਾ ਸਮੁੰਦਰ ਹੈ। ਹੇ ਨਾਨਕ, ਸਦਾ ਪਰਮਾਤਮਾ ਦੇ ਗੁਣ ਗਾਉਂਦਾ ਰਹੋ। ਉਸ ਪਾਸੋਂ ਜੋ ਕੁਝ ਤੂੰ ਚਾਹੇਗਾ ਉਹੀ ਮਿਲ ਜਾਂਦਾ ਹੈ। ਉਹ ਪਰਮਾਤਮਾ ਹੀ ਸਭ ਦਾਤਾਂ ਦੇਣ ਵਾਲਾ ਹੈ, ਸਭ ਜੀਵਾਂ ਵਿੱਚ ਵਿਆਪਕ ਹੋ ਕੇ ਸਾਰੇ ਪਦਾਰਥ ਭੋਗਣ ਵਾਲਾ ਹੈ, ਸਭ ਕੁਝ ਦੇਣ ਦੀ ਸਮਰੱਥਾ ਵਾਲਾ ਹੈ। ਉਸ ਤੋਂ ਬਿਨਾਂ ਜੀਵਾਂ ਵਾਸਤੇ ਹੋਰ ਕੋਈ ਥਾਂ ਆਸਰਾ ਨਹੀਂ ਹੈ। ਹੇ ਮੇਰੇ ਮਿੱਤਰ, ਸਦਾ ਹੀ ਗੋਬਿੰਦ ਪ੍ਰਭੂ ਦੀ ਸਿਫਤ ਸਲਾਹ ਗਾਉਂਦੇ ਰਹਿਣਾ ਚਾਹੀਦਾ ਹੈ। ਸਾਧ ਸੰਗਤ ਵਿੱਚ ਮਿਲ ਕੇ ਉਸ ਦਾ ਭਜਨ ਸਿਮਰਨ ਕਰਨਾ ਚਾਹੀਦਾ ਹੈ। ਰਹਾਉ। ਗੁਰ ਗੋਬਿੰਦ ਸਲਾਹੀਐ ਭਾਈ, ਮਨ ਤਨ ਹਿਰਦੈ ਧਾਰ, ਸਾਚਾ ਸਾਹਿਬ ਮਨ ਵਸੈ ਭਾਈ, ਏਹਾ ਕਰਨੀ ਸਾਰ। ਜਿਤ ਤਨ ਨਾਮ ਨ ਉਪਜੈ ਭਾਈ, ਸੇ ਤਨ ਹੋਏ ਛਾਰ। ਸਾਧ ਸੰਗਤ ਕਉ ਵਾਰਿਆ ਭਾਈ, ਜਿਨ ਏਕੰਕਾਰ ਆਧਾਰ। ਪੰਨਾ ਛੇ ਸੌ ਅੱਠ। ਸੰਗਤ ਮੀਤ ਮਿਲਾਪ ਪੂਰਾ ਨਾਵਣੋ, ਗਾਵੇ ਗਾਵਣ ਹਾਰ ਸ਼ਬਦ ਸੁਹਾਵਣੋ। ਸਲਾਹ ਸਾਚੇ ਮਨ ਸਤਿਗੁਰ, ਪੁੰਨ ਦਾਨ ਦਇਆ ਮਤੇ। ਪਿਰ ਸੰਗ ਭਾਵੈ ਸਹਿਜ ਨਾਵੈ, ਬੇਣੀ ਤਾਂ ਸੰਗਮ ਸਤ ਸਤੇ। ਅਰਾਧ ਏਕੰਕਾਰ ਸਾਚਾ, ਨਿਤ ਦੇ ਚੜ੍ਹੈ ਸਵਾਇਆ। ਗਤ ਸੰਗ ਮੀਤਾ ਸਤ ਸੰਗਤ ਕਰ ਨਦਰ ਮੇਲ ਮਿਲਾਇਆ। ਪੰਨਾ ਛੇ ਸੌ ਸਤਾਸੀ। ਅਰਥ, ਸਾਧ ਸੰਗਤ ਵਿੱਚ ਮਿੱਤਰ ਪ੍ਰਭੂ ਦਾ ਮਿਲਾਪ ਹੋ ਜਾਣਾ, ਇਹੀ ਉਹ ਤੀਰਥ ਇਸ਼ਨਾਨ ਇਸ਼ਨਾਨ ਹੈ ਜਿਸ ਵਿੱਚ ਕੋਈ ਉਕਾਈ ਨਹੀਂ ਰਹਿ ਜਾਂਦੀ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਗਾਵਣ ਯੋਗ ਪ੍ਰਭੂ ਦੇ ਗੁਣ ਗਾਉਂਦਾ ਹੈ, ਉਸ ਦਾ ਜੀਵਨ ਸੋਹਣਾ ਬਣ ਜਾਂਦਾ ਹੈ। ਸਤਿਗੁਰੂ ਨੂੰ ਜੀਵਨ ਦਾਤਾ ਮੰਨ ਕੇ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਕਰਕੇ ਮਨੁੱਖ ਦੀ ਮੱਤ ਦੂਜਿਆਂ ਦੀ ਸੇਵਾ ਕਰਨ ਵਾਲੀ, ਸਭ ਤੇ ਦਇਆ ਕਰਨ ਵਾਲੀ ਬਣ ਜਾਂਦੀ ਹੈ। ਸਿਫਤ ਸਲਾਹ ਦੀ ਬਰਕਤ ਨਾਲ ਮਨੁੱਖ ਪਤੀ ਪ੍ਰਭੂ ਦੀ ਸਿਫਤ ਸਲਾਹ ਵਿੱਚ ਰਹਿ ਕੇ ਉਸ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ। ਆਤਮਿਕ ਅਡੋਲਤਾ ਵਿੱਚ ਮਾਨੋ ਆਤਮਿਕ ਇਸ਼ਨਾਨ ਕਰਦਾ ਹੈ। ਇਹੀ ਉਸ ਦੇ ਵਾਸਤੇ ਸੁੱਚੇ ਤੋਂ ਸੁੱਚਾ ਤਰਬੇਣੀ ਸੰਗਮ ਦਾ ਇਸ਼ਨਾਨ ਹੈ।
ਹੇ ਭਾਈ, ਉਹ ਸਦਾ ਥਿਰ ਰਹਿਣ ਵਾਲੇ ਇੱਕ ਅਕਾਲ ਪੁਰਖ ਨੂੰ ਸਿਮਰ, ਜੋ ਸਭ ਜੀਵਾਂ ਨੂੰ ਦਾਤਾਂ ਦਿੰਦਾ ਹੈ ਤੇ ਜਿਸ ਦੀਆਂ ਦਿੱਤੀਆਂ ਦਾਤਾਂ ਦਿਨੋਂ ਦਿਨ ਵਧਦੀਆਂ ਹਨ। ਮਿੱਤਰ ਪ੍ਰਭੂ ਦੀ ਸੰਗਤ ਵਿੱਚ, ਗੁਰੂ ਸੰਤ ਦੀ ਸੰਗਤ ਵਿੱਚ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ। ਪ੍ਰਭੂ ਮਿਹਰ ਦੀ ਨਜ਼ਰ ਕਰਕੇ ਆਪਣੀ ਸੰਗਤ ਵਿੱਚ ਮਿਲਾ ਲੈਂਦਾ ਹੈ। ਬਾਜ਼ੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰ ਥੰਮਿਓ ਪਸਾਰਾ, ਤਬ ਏਕੋ ਏਕੰਕਾਰਾ, ਕਵਨ ਰੂਪ ਦ੍ਰਿਸ਼ਟਿਓ ਬਿਨਸਾਇਓ, ਕਤੇ ਗਇਓ ਉਹ ਕਤ ਤੇ ਆਇਓ ਰਹਾ। ਜਲ ਤੇ ਉਠੇ ਅਨਕ ਤਰੰਗਾ, ਅਨਕ ਭੂਖਨ ਕੀਨੇ ਬਹੁ ਰੰਗਾ, ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ, ਸਹਿਸ ਘਟਾ ਮੈਂ ਏਕ ਆਕਾਸ਼, ਘਟ ਫੂਟੇ ਤੇ ਉਹੀ ਪ੍ਰਗਾਸ਼। ਭਰਮ ਲੋਭ ਮੋਹ ਮਾਇਆ ਵਿਕਾਰ, ਭ੍ਰਮ ਛੂਟੇ ਤੇ ਏਕੰਕਾਰ। ਉਹ ਅਬਨਾਸੀ ਬਿਨਸਤ ਨਾਹੀ, ਨਾ ਕੋ ਆਵੈ ਨਾ ਕੋ ਜਾਹੀ, ਗੁਰ ਪੂਰੇ ਹਉਮੈ ਮਲ ਧੋਈ, ਕਹੋ ਨਾਨਕ ਮੇਰੀ ਪਰਮ ਗਤ ਹੋਈ। ਪੰਨਾ ਸੱਤ ਸੌ ਛੱਤੀ। ਅਰਥ, ਹੇ ਭਾਈ, ਪਰਮਾਤਮਾ ਦੇ ਅਨੇਕਾਂ ਹੀ ਰੂਪ ਦਿਸਦੇ ਰਹਿੰਦੇ ਹਨ, ਅਨੇਕਾਂ ਹੀ ਰੂਪ ਨਾਸ਼ ਹੁੰਦੇ ਰਹਿੰਦੇ ਹਨ। ਕੋਈ ਨਹੀਂ ਦੱਸ ਸਕਦਾ ਕਿ ਜੀਵ ਕਿੱਥੋਂ ਆਇਆ ਸੀ ਤੇ ਕਿੱਥੇ ਚਲਾ ਜਾਂਦਾ ਹੈ। ਰਹਾਉ। ਹੇ ਭਾਈ, ਜਿਵੇਂ ਕਿਸੇ ਬਾਜ਼ੀਗਰ ਨੇ ਕਦੇ ਬਾਜ਼ੀ ਪਾ ਕੇ ਵਿਖਾਈ ਹੋਵੇ, ਉਹ ਕਈ ਕਿਸਮਾਂ ਦੇ ਰੂਪ ਤੇ ਭੇਖ ਵਿਖਾਉਂਦਾ ਹੈ। ਇਸੇ ਤਰ੍ਹਾਂ ਪਰਮਾਤਮਾ ਨੇ ਇਹ ਜਗਤ ਤਮਾਸ਼ਾ ਰਚਿਆ ਹੋਇਆ, ਇਸ ਵਿੱਚ ਅਨੇਕਾਂ ਰੂਪ ਭੇਖ ਰਿਹਾ ਹੈ। ਜਦੋਂ ਪ੍ਰਭੂ ਆਪਣੀ ਇਹ ਜਗਤ ਰੂਪ ਨਕਲੀ ਸ਼ਕਲ ਲਾਹ ਕੇ ਖੇਡ ਦਾ ਖਿਲਾਰਾ ਰੋਕ ਦਿੰਦਾ ਹੈ, ਤਦੋਂ ਇੱਕ ਆਪ ਹੀ ਆਪ ਰਹਿ ਜਾਂਦਾ ਹੈ। ਹੇ ਭਾਈ, ਪਾਣੀ ਤੋਂ ਅਨੇਕਾਂ ਲਹਿਰਾਂ ਉੱਠਦੀਆਂ ਹਨ, ਮੁੜ ਪਾਣੀ ਵਿੱਚ ਰਲ ਜਾਂਦੀਆਂ। ਸੋਨੇ ਤੋਂ ਕਈ ਕਿਸਮ ਦੇ ਗਹਿਣੇ ਘੜੇ ਜਾਂਦੇ ਹਨ, ਉਹ ਅਸਲ ਵਿੱਚ ਸੋਨਾ ਹੀ ਹੁੰਦੇ ਹਨ। ਕਿਸੇ ਰੁੱਖ ਦਾ ਬੀਜ ਬੀਜ ਕੇ ਸ਼ਾਖਾਂ, ਪੱਤੇ ਆਦਿਕ ਉਸ ਦਾ ਕਈ ਕਿਸਮਾਂ ਦਾ ਸਰੂਪ ਵੇਖਣ ਵਿੱਚ ਆ ਜਾਂਦਾ ਹੈ। ਰੁੱਖ ਦੇ ਫਲ ਪੱਕਣ ਤੇ ਉਹੀ ਪਹਿਲੀ ਕਿਸਮ ਦੇ ਬੀਜ ਬਣ ਜਾਂਦੇ ਹਨ। ਤਿਵੇਂ ਇਹ ਬਹੁਰੰਗੀ ਸੰਸਾਰ ਦਾ ਅਸਲਾ ਇੱਕ ਪਰਮਾਤਮਾ ਹੀ ਹੈ। ਹੇ ਭਾਈ, ਇੱਕੋ ਆਕਾਸ਼ ਪਾਣੀ ਨਾਲ ਭਰੇ ਹੋਏ ਹਜ਼ਾਰਾਂ ਘੜਿਆਂ ਵਿੱਚ ਵੱਖ-ਵੱਖ ਦਿਸਦਾ ਹੈ। ਜਦੋਂ ਘੜੇ ਟੁੱਟ ਜਾਂਦੇ ਹਨ ਤਾਂ ਉਹ ਆਕਾਸ਼ ਵੀ ਦਿਸਦਾ ਰਹਿ ਜਾਂਦਾ ਹੈ। ਮਾਇਆ ਦੇ ਭਰਮ ਦੇ ਕਾਰਨ ਪਰਮਾਤਮਾ ਦੀ ਅੰਸ਼ ਜੀਵਾਤਮਾ ਵਿੱਚ ਭਟਕਣਾ, ਲੋਭ ਮੋਹ ਆਦਿਕ ਵਿਕਾਰ ਉੱਠਦੇ ਹਨ। ਭਰਮ ਮਿਟ ਜਾਣ ਨਾਲ ਇੱਕ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਹੇ ਭਾਈ, ਉਹ ਪਰਮਾਤਮਾ ਨਾਸ਼ ਰਹਿਤ ਹੈ, ਉਹ ਕਦੇ ਨਾਸ਼ ਨਹੀਂ ਹੁੰਦਾ। ਉਹ ਪ੍ਰਭੂ ਜੀਵਾਤਮਾ ਰੂਪ ਹੋ ਕੇ ਵੀ ਨਾ ਕੋਈ ਆਤਮਾ ਜੰਮਦੀ ਹੈ, ਨਾ ਕੋਈ ਆਤਮਾ ਮਰਦੀ ਹੈ। ਹੇ ਨਾਨਕ ਆਖ, ਪੂਰੇ ਗੁਰੂ ਨੇ ਮੇਰੇ ਅੰਦਰੋਂ ਹਉਮੈ ਦੀ ਮੈਲ ਧੋ ਦਿੱਤੀ ਹੈ। ਹੁਣ ਮੇਰੀ ਉੱਚੀ ਆਤਮਿਕ ਅਵਸਥਾ ਬਣ ਗਈ ਹੈ ਤੇ ਮੈਨੂੰ ਇਹ ਜਗਤ ਉਸ ਪਰਮਾਤਮਾ ਦਾ ਆਪਣਾ ਹੀ ਰੂਪ ਦਿਸ ਰਿਹਾ ਹੈ।
ਤੂੰ ਏਕੰਕਾਰ ਨਿਰਾਲਮ ਰਾਜਾ, ਤੂੰ ਆਪ ਸਵਾਰੈ ਜਨ ਕੇ ਕਾਜਾ। ਅਮਰ ਅਡੋਲ ਅਪਾਰ ਅਮੋਲਕ, ਹਰ ਅਸਥਿਰ ਥਾਨ ਸੁਹਾਇਆ। ਦੇਹੀ ਨਗਰੀ ਉਤਮ ਥਾਨਾ, ਪੰਚ ਲੋਕ ਵਸੈ ਪ੍ਰਧਾਨਾ। ਉਪਰ ਏਕੰਕਾਰ ਨਿਰਾਲਮ, ਸੁਨ ਸਮਾਧ ਲਗਾਇਆ। ਪੰਨਾ ਇੱਕ ਹਜ਼ਾਰ ਉਨਤਾਲੀ। ਅਜਿਹੇ ਹੋਰ ਵੀ ਕਈ ਗੁਰੂ ਫਰਮਾਨ ਹਨ ਜਿਨ੍ਹਾਂ ਤੋਂ ਸਿੱਧ ਹੁੰਦਾ ਹੈ ਕਿ ਏਕੰਕਾਰ ਪਦ ਸਿਰਜਣਹਾਰ ਦਾ ਹੀ ਲਿਖਾਇਕ ਹੈ। ਕਿਤਾਬ bipran ki reet ton sach da marg ਭਾਗ ਨੌਵਾਂ, ਲੇਖਕ ਸਰਦਾਰ gurbaksh singh kala afghana। ਤੀਜੇ ਕਾਂਡ ਦਾ ਪਹਿਲਾ, ਦੂਜਾ ਅਤੇ ਤੀਜਾ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।